ਪ੍ਰੈਸ ਰਿਪੋਰਟਰ ਅੰਕਲ ਦੱਸੀ ਜੇ ਖਬਰ ਖਬਰ।
ਅੱਛਾ।
ਰਹਿ ਗਈ ਆ।
ਇਹ ਸਾਰਾ ਇੱਕ ਭਰ ਕੇ ਤੇ ਇੱਕ ਤੇ ਭੇਜ ਦੇਣਾ ਸਾਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ।
ਅੱਗੇ ਆਇਓ ਤੁਸੀਂ।
ਪਹਿਲਾਂ ਸਾਡਾ ਬੜਾ ਲਾਰਾ ਲਾਇਆ ਸੀ ਵੀ ਇੱਦਾਂ ਖੜੇ ਸੀਗੇ, ਸਵੇਰੇ ਸ਼ੁਰੂ ਹੋ ਜਾਣਾ ਕੰਮ, ਅੱਜ ਤੱਕ ਸਵੇਰਾ ਨਹੀਂ ਆਇਆ।
ਪਤਾ ਕੀ ਸੀਗਾ ਜੀ, ਉਦੋਂ ਭਾਜੀ ਆਪਾਂ ਨਾ ਕਨਫਿਊਜ਼ਨ 'ਚ ਰਹਿ ਗਏ। ਅਸਲ ਦੇ ਵਿੱਚ ਪਰਲਾ ਪਾਸਾ ਜਿਹੜਾ ਹੈਗਾ, ਉਹ ਹੈਗਾ ਹੇਮਰ ਸ਼ਰਮੇ ਕੋਲ, ਜਿਹੜਾ ਉਰਲਾ।
ਦੱਸੋ ਜੀ, ਕੀ ਪ੍ਰੋਬਲਮ ਹੋ ਗਈ?
ਸੜਕ ਬਣਾਉਣੀ ਹੈ ਜੀ।
ਆਹ ਦੇਖੋ, ਆਹ ਵੀ ਬਣਾਈ ਆ ਅਸੀਂ।
ਚਾਰ ਸਾਲ ਹੋ ਗਏ ਭਾਜੀ।
ਇੱਕ ਮਿੰਟ, ਇੱਕ ਮਿੰਟ, ਇਹੀ ਇਹ ਬਣਾਈ, ਇਹ ਕਾਹਦੇ ਲਈ ਬਣਾਈ? ਇਹ ਕਾਹਦੇ ਲਈ ਬਣਾਈ ਉਹ ਦੱਸੋ।
ਠੀਕ ਠੀਕ।
ਚਾਰ ਸਾਲ ਹੋ ਗਏ ਆ। ਇੱਕ ਮਿੰਟ ਯਾਰ, ਇਹਨਾਂ ਨੇ ਕਿਹਾ ਉਹ ਬਣਾਈ।
ਉਸ ਹਿਸਾਬ ਨਾਲ ਕੰਮ ਕਰਾਉਣਾ।
ਸਾਡੇ
ਹਾਂ, ਇਹ ਵੀ ਇਹ ਵੀ ਇਹਦਾ ਵੀ ਐਸਟੀਮੇਟ ਬਣ ਗਿਆ ਜੀ।
ਸਾਡੇ ਮਹੱਲੇ ਲਈ ਸਾਡੇ ਪਾਸ
ਇਹ ਪਾਸ ਕਦੋਂ ਨਹੀਂ ਹੁੰਦਾ ਜੀ?
ਹਾਂਜੀ।
ਇਹ ਪਾਸ ਕਦੋਂ ਨਹੀਂ ਹੁੰਦਾ?
ਐਤਕੀ ਅਸੀਂ ਰੱਖਿਆ ਸੀ, ਅਸੀਂ ਅਹ, ਬਣਾ ਲਿਆ
ਸਾਡੇ ਲਈ ਪਾਸ ਕਰੋ ਨਾ ਕਰੋ, ਸਾਡੀ ਸੜਕ ਸਾਨੂੰ ਕੋਈ ਮਤਲਬ ਨਹੀਂ ਪਾਸ ਪੂਸ ਨਾਲ, ਸਾਡੀ ਸੜਕ ਸ਼ੁਰੂ ਕਰੋ ਫੇਰ।
ਸਾਡੀ ਸੜਕ ਬਣਾਓ, ਅਸੀਂ ਤਾਂ ਚਾਰ ਸਾਲ ਹੋ ਗਏ ਸਾਨੂੰ, ਅਸੀਂ ਅ, ਗ- ਉੱਥੇ ਸੜਕ ਦੇ ਵਿੱਚ ਖੁੱਬ ਖੁੱਬ ਕੇ ਜਾਂਦੇ ਆ। ਸਾਡਾ ਮੋਟਰਸਾਈਕਲ ਮੀਂਹ ਕਣੀ ਚ ਲੰਘਦਾ ਨਹੀਂ ਹੈਗਾ, ਐਡੇ ਐਡੇ ਟੋਏ ਪਏ ਹੋਏ ਆ।
ਸਾਨੂੰ ਕੋਈ ਟਾਈਮ ਚਾਹੀਦਾ।
ਚਾਰ ਸਾਲ ਥੋੜਾ ਟਾਈਮ ਹੁੰਦਾ ਭਾਜੀ।
ਹੁਣ ਨਹੀਂ ਦੇਣਾ, ਚਾਰ ਸਾਲ।
ਇਹ ਗੱਲ ਨਹੀਂ ਹੋਣੀ।
ਚਾਰ ਸਾਲ ਹੋ ਗਏ, ਚਾਰ ਸਾਲ।
ਚਾਹੇ ਚਾਰ ਇੱਥੇ ਹਫ਼ਤਾ ਲੱਗ ਜਾਏ, ਅਸੀਂ ਲੰਘਣ ਨਹੀਂ ਦੇਣਾ ਕਿਸੇ ਨੂੰ।
ਚਾਰ ਸਾਲ ਚ ਟਾਈਮ ਨਹੀਂ ਹੋਇਆ ਤਾਂ ਫੇਰ ਕਦੋਂ ਹੋਣਾ ਦੱਸੋ?
ਇਹ ਲਾਰੇ ਲਾ ਕੇ ਚਲੇ ਜਾਂਦੇ ਆ।
ਕਦੇ ਪਾਸ ਹੋ ਗਏ, ਕਦੇ ਕੈਂਸਲ ਹੋ ਗਏ, ਕਦੇ ਪਾਸ ਹੋ ਗਏ, ਕੈਂਸਲ ਹੋ ਗਏ।
ਕੋਈ ਉੱਥੇ ਕੋਈ ਸੁਣਦਾ।
ਚਾਰ
ਇਸ ਵਾਰ ਇਸ ਵਾਰ ਕੰਮ ਪਾਸ ਕਰਾਉਣ ਦੀ ਜ਼ਿੰਮੇਵਾਰੀ
ਨਹੀਂ ਜੀ ਨਹੀਂ, ਪਾਸ
ਨਹੀਂ,
ਸਾਨੂੰ ਲਿਖ ਕੇ
ਪਾਸ ਬਾਅਦ ਕਰੀ ਜਾਓ।
ਸਵੇਰੇ ਲਾ ਦਿਓ, ਚੱਕ ਦਿੰਦੇ ਆ।
ਸਾਰੇ ਕੰਮ ਸਾਰੇ ਕੰਮ ਲੀਗਲੀ ਹੁੰਦੇ।
ਹਾਂਜੀ, ਸਵੇਰੇ ਲਾ ਦਿਓ, ਚੱਕ ਦਿੰਦੇ ਆ।
ਬਿਨਾਂ ਪਾਸ ਸ਼ੁਰੂ ਕਰੋ, ਬਾਅਦ 'ਚ ਪਾਸ।
ਜ਼ਿੰਮੇਵਾਰੀ ਲਓ।
ਇੰਨਾ ਕਰ ਦਿੰਦੇ ਆ।
ਹਾਂਜੀ।
ਫਿਲਹਾਲ ਅਸੀਂ ਦੇਖੋ, ਜਦੋਂ ਪਾਸ ਹੋਏਗਾ ਉਹਨੂੰ ਆਪਾਂ
ਨਹੀਂ, ਪਾਸ ਹੋਣ ਨੂੰ ਤਾਂ ਚਾਰ ਸਾਲ ਹੋਰ ਲੱਗ ਜਾਣੇ ਆ।
ਨਹੀਂ, ਚਾਰ ਨਹੀਂ ਮੈਂ ਤੁਹਾਨੂੰ ਵਾਅਦਾ ਕਰਦਾ ਮੈਂ, ਇਹ ਜ਼ਿਆਦਾ ਤੋਂ ਜ਼ਿਆਦਾ ਵੀਹ ਦਿਨ ਦੇ ਅੰਦਰ ਅੰਦਰ
ਸਾਨੂੰ ਪਤਾ ਨਾ, ਸਾਨੂੰ ਪਤਾ ਇਸ ਗੱਲ ਦਾ। ਨਹੀਂ, ਅਸੀਂ ਸਵੇਰੇ ਲਾਓ,
ਨਹੀਂ ਜੀ, ਨਹੀਂ।
ਨਹੀਂ, ਨਹੀਂ।
ਲਿਖ ਕੇ ਦੇ ਦਿਓ ਸਾਨੂੰ।
ਨਹੀਂ ਨਹੀਂ, ਲਿਖਣਾ ਹੈ ਨਹੀਂਗਾ।
ਹਾਂ।
ਲਿਖ ਕੇ ਕੀ ਕਰਨਾ ਆਪਾਂ? ਬੇਗੜਾ ਨੇ ਲਿਖ ਕੇ ਆਉਣਾ।
ਨਹੀਂ, ਆਪਾਂ ਇਹ ਕਰ ਸਕਦੇ ਹਾਂ, ਦੇਖੋ ਜੀ, ਜੇ ਉਹ ਰੋਡ ਜਿਹੜਾ ਉੱਪੜ ਖੱਬੜ ਹੋਏ ਆ ਨਾ, ਮੈਂ ਸਵੇਰੇ ਉੱਥੇ ਜੇਸੀਬੀ ਲਗਾ ਦਿੰਦਾ। ਘੱਟੋ ਘੱਟ ਇਹ ਆ ਕਿ ਉਹਨੂੰ ਥੋੜਾ ਪਲੇਨ ਕਰ ਦਿੰਦੇ ਆ।
ਬਹੁਤ ਵਾਰੀ ਕਰਾ, ਬਹੁਤ ਵਾਰੀ ਕਰਾ ਸਾਡੇ ਆਪਣੇ ਕੰਮ ਕਰਾ
ਅਸੀਂ ਆਪਣੇ ਕੋਲੋਂ ਦਿਹਾੜੀਆਂ ਦੇ ਦੇ ਕੇ ਕਹਿੰਦਾ ਕਈ ਕੁਝ ਪਵਾ ਬੈਠੇ ਆ, ਕੇਰੀ ਪਵਾਈ ਆ, ਰੋੜੇ ਪਵਾਏ ਆ, ਦਿਹਾੜੀਆਂ ਕੋਲੋਂ ਦਿੱਤੀਆਂ ਅਸੀਂ, ਦਿਹਾੜੀਆਂ ਕੋਲੋਂ ਦਿੱਤੀਆਂ ਵੀ ਸਾਹਮਣੇ ਪੁੱਛ ਲਓ।
ਪੰਜਾਹ ਹਜ਼ਾਰ ਦੀ ਆਪਦੀ
ਉਹ ਜਿਹਦੇ ਜਿਹਦੇ ਫ- ਇੱਕ ਮਿੰਟ ਜੀ, ਇੱਕ ਮਿੰਟ, ਜਿਹਦੇ ਫੰਕਸ਼ਨ ਹੁੰਦਾ ਉਹਦੇ ਭਾਅ ਦੀ ਬਣ ਜਾਂਦੀ ਵੀ ਲੰਘਣਾ ਕਿੱਦਾਂ, ਕਿੱਦਾਂ ਲੋਕਾਂ ਨੂੰ ਲੰਘਾਉਣਾ।
ਲੰਘਣ ਦੀ ਲੋੜ
ਅਸੀਂ ਐਮਸੀ ਨੂੰ ਕਿਹਾ ਹੈਗਾ, ਜਦੋਂ ਮੀਂਹ ਪੈਂਦਾ ਹੈਗਾ ਨਾ, ਅਸੀਂ ਕਿਹਾ ਸਾਡਾ ਕਹੋ ਨਾ ਕਰ, ਕੱਲੀ ਚਾਹ ਪੀ ਜਾ ਕੇ ਸਾਡੇ ਘਰੇ।
ਠੀਕ ਹੈ ਜੀ।
ਆਇਆ ਨਹੀਂ, ਪੁੱਛੋ ਕਿਉਂ ਨਹੀਂ ਆਇਆ?
ਚਾਰ ਸਾਲ ਹੋ ਗਏ, ਤੁਹਾਡਾ ਐਮਸੀ ਨਹੀਂ ਇੱਥੇ ਬੜਿਆ ਸਾਡੀ।
ਬਾਹਰ ਗਿਆ ਆ, ਬਾਹਰ ਗਿਆ ਆ, ਹੁਣ ਬਣਾਇਆ ਕਦੋਂ ਆ ਉਹ?
ਹਾਂ, ਉਹ ਆਉਂਦਾ ਕਾਹਦਾ ਨਹੀਂ ਬੱਲੇ?
ਚਲੋ ਤੁਸੀਂ ਆ।
ਨਾ ਐਡਾ ਐਡਾ ਘਾਹ ਖੜੇ ਖੜ ਜਾਂਦਾ।
ਵੋਟ ਹੀ ਨਹੀਂ ਪਾਈ ਉਹਨੂੰ।
ਕੰਮ ਰੁਕਿਆ, ਇਸੇ ਕਰਕੇ ਕੰਮ ਰੁਕਿਆ ਵੀ ਮੈਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਨੇ, ਇਸੇ ਕਰਕੇ।
ਚਲੋ ਮੈਂ ਦੇਖੋ ਭਾਈ, ਤੁਸੀਂ ਸਾਡੇ ਇੱਥੇ ਨਕੋਦਰ ਦੇ
ਉਹ ਨਹੀਂ ਜੀ ਨਹੀਂ, ਇਦਾਂ ਨਹੀਂ ਗੱਲ ਬਣਨੀ।
ਨਹੀਂ, ਸਾਡਾ ਮਹੱਲਾ ਤਾਂ ਤੁਸੀਂ ਨਕੋਦਰ ਚੋਂ ਬਾਹਰ ਕੱਢਿਆ।
ਜੇ ਤੁਹਾਡੇ ਪੈਰ ਭਾਰ ਚੱਲਦੀ ਹੈ, ਸ਼ੁਰੂ ਕਰ ਦਿਓ, ਰਹਿਣ ਦਿਓ।
ਤੁਸੀਂ ਸਾਡਾ ਮਹੱਲਾ ਹੀ ਨਕੋਦਰ ਚੋਂ ਬਾਹਰ ਕੱਢਿਆ ਆ।
ਤੁਸੀਂ ਚਾਰ ਸਾਲ ਦੀ ਗੱਲ ਕਰਦੇ ਤੁਸੀਂ ਚਾਰ ਸਾਲ ਤੋਂ, ਚਲੋ ਮੈਂ ਤੁਹਾਡੀ ਇਹ ਗੱਲ ਮੰਨਦਾ ਕਿ ਤੁਹਾਨੂੰ ਪ੍ਰੋਬਲਮ ਆਈ ਹੈ।
ਹਾਂਜੀ।
ਮੈਂ ਇਹ ਕਹਿੰਦਾ ਕਿ ਤੁਸੀਂ ਸਿਰਫ ਸਾਨੂੰ ਇੱਕ ਮਹੀਨੇ ਦਾ ਟਾਈਮ ਦਿਓ।
ਨਹੀਂ ਜੀ, ਨਹੀਂ ਨਹੀਂ ਚਾਰ ਸਾਲ ਦਾ ਟਾਈਮ
ਇੱਕ ਮਹੀਨੇ ਦੇ ਵਿੱਚ ਵਿੱਚ ਆਪਾਂ ਸ਼ੁਰੂ ਕਰਾ ਦਾਂਗੇ।
ਨੀਤਰ ਸੱਦੋ।
ਦਿੱਤਾ ਤੁਹਾਨੂੰ, ਹੁਣ ਇੱਕ ਮਹੀਨੇ ਦਾ ਕਿੱਥੇ ਦੀ?
ਉਹਨੂੰ ਸੱਦੋ, ਨਹੀਂ ਸੱਦੋ।
ਸੱਦੋ ਸਾਹਮਣੇ।
ਮੈਡਮ ਸੱਦੋ ਨਾਲ, ਐਮਐਲਏ ਸਾਹਿਬ ਨੂੰ ਸੱਦੋ।
ਸੱਦੋ ਸਾਨੂੰ, ਸਾਨੂੰ ਗਰੰਟੀਆਂ ਦਿਵਾਓ ਕੋਈ।
ਉਹਨਾਂ ਸੱਦੋ ਉਹਨਾਂ ਨੂੰ ਇੱਥੇ।
ਹੈਗੀ ਮਹਾਰਾਜ ਦੀ ਜਗ੍ਹਾ ਪ੍ਰੇਮ ਨਿਰਮਲ ਪ੍ਰੇਮ ਕੁਟੀਆ, ਉੱਥੇ ਸੰਗਤ ਅਖੰਡ ਪਾਠ ਕਰਾਉਂਦੀ, ਆਮ ਮੱਥਾ ਟੇਕਣ ਜਾਂਦੀ ਆ। ਮੀਂਹ ਕਣੀ ਦੇ ਵਿੱਚ ਸੰਗਤ ਕੋਲੋਂ ਸਿਆਲ ਮਹੀਨੇ ਦੇ ਵਿੱਚ ਜਾਣਾ ਬੜਾ ਔਖਾ ਆ। ਅਗਲੇ ਬੰਨੇ ਬਰਸਾਤੀ ਮੌਸਮ ਆ ਜਾਣੇ ਆ, ਮਹਾਰਾਜ ਦਾ ਅਖੰਡ ਪਾਠ ਵੀ ਹੋਣੇ ਆ ਛੱਬੀ ਜਨਵਰੀ ਤੇ। ਸੰਗਤ ਘਰੋਂ ਬੂਟ ਪਾ ਕੇ ਆਊਗੀ, ਜੇ ਚੱਪਲਾਂ ਪਾ ਕੇ ਆਉਂਦੀ ਤੇ ਚੱਪਲਾਂ ਗਾਰੇ 'ਚ ਰਹਿ ਜਾਂਦੀਆਂ ਆ। ਜਾਂ ਤੇ ਐਮਸੀ ਉਦੋਂ ਆਪ ਆਣ ਕੇ ਸਾਨੂੰ ਗਾਰੇ ਵਿੱਚ ਤੁਰ ਕੇ ਦਿਖਾਲੇ ਇੱਕ ਵਾਰਾਂ ਵੀ ਬਿਨਾਂ ਜੁੱਤੀ ਪਾਉਣ ਤੋਂ ਸਿਆਲ ਮਹੀਨੇ 'ਚ ਤੁਰਿਆ ਜਾਂਦਾ ਕਿ ਨਹੀਂ। ਠੀਕ ਹੈ ਨਹੀਂ? ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਡੇ ਕੋਲ ਘਰੋਂ ਘਰੀ ਆਉਂਦੇ ਆ, ਉਦੋਂ ਸਾਡੇ ਲੋਕਾਂ ਨੂੰ ਸ਼ਰਾਬਾਂ ਦਾ ਲਾਲਚ ਵੀ ਦਿੰਦੇ ਆ, ਪੈਸਿਆਂ ਦਾ ਵੀ ਦਿੰਦੇ ਆ। ਜਦੋਂ ਸਾਡੀਆਂ ਪ੍ਰੋਬਲਮਾਂ ਹੁੰਦੀਆਂ ਆ ਉਦੋਂ ਕੋਈ ਜਾਣਕਾਰੀ ਨਹੀਂ ਰੱਖਦਾ। ਠੀਕ ਹੈ ਨਾ ਜੀ? ਇਸ ਕਰਕੇ ਸਾਡੀ ਇਹ ਮੰਗ ਦਾ ਕਰਕੇ ਧਰਨਾ ਆ। ਜੇ ਸਾਨੂੰ ਉਹਦੀ ਕੋਠੀ ਔਰ ਘਰ ਦੇ ਮੂਹਰੇ ਵੀ ਲਾਉਣਾ ਪੈ ਗਿਆ ਤੇ ਅਸੀਂ ਤਾਂ ਵੀ ਮਜਬੂਰ ਹੋ ਕੇ ਲਾਵਾਂਗੇ, ਕਿਉਂਕਿ ਸਾਨੂੰ ਆਪਣੇ ਧਰਮ ਦੀ ਖਾਤਰ ਤੇ ਆਪਣੀ ਰੱਖਿਆ ਦੀ ਖਾਤਰ ਲੜਨਾ ਵੀ ਆਉਂਦਾ ਆ। ਜੇ ਸਾਨੂੰ ਜਾਮ ਲਾਉਣੇ ਆਉਂਦੇ ਆ ਨਾ ਤੇ ਸਾਨੂੰ ਲੜਨਾ ਵੀ ਆਉਂਦਾ।
ਹਾਂਜੀ ਭਾਜੀ, ਕੀ ਨਾਮ ਜੀ?
ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਕੀ ਕਾਰਨ ਹੋਇਆ ਜਿਹੜਾ ਅੱਜ ਸੜਕ ਦੇ ਵਿੱਚ ਜਿਹੜਾ ਧਰਨਾ ਲੱਗਣਾ ਪਿਆ ਤੁਹਾਨੂੰ?
ਇਹ ਜੀ ਕਾਰਨ ਸਾਡਾ ਨਾ ਚਾਰ ਸਾਲ ਤੋਂ ਸੜਕ ਨਹੀਂ ਬਣ ਚੁੱਕੀ, ਚਾਰ ਸਾਲ ਤੋਂ ਰਗੜਾ ਲੱਗਾ ਆ। ਪਹਿਲਾਂ ਰਿਸੀਵਰ ਪਏ ਆ, ਉਹ ਵੀ ਅਸੀਂ ਧਰਨਾ ਦੇ ਕੇ ਪਵਾਏ ਆ। ਹੁਣ ਸਾਨੂੰ ਫੇਰ ਅਸੀਂ ਨਗਰ ਕੌਂਸਲ ਉੱਤੇ ਵੀ ਗਏ, ਐਮਐਲਏ ਸਾਹਿਬ ਨੂੰ ਮਿਲੇ, ਸਾਡੀ ਕੋਈ ਕਿਸ ਸੁਣਵਾਈ ਨਹੀਂ ਹੋਈ। ਸਾਨੂੰ ਹਾਰ ਕੇ ਧਰਨਾ ਦੇਣਾ ਪਿਆ ਅੱਜ ਸਾਨੂੰ। ਇਸ ਕਰਕੇ ਵੀ ਸਾਡੀ ਸੜਕ ਬਣਾਈ ਜਾਵੇ ਤਾਂ ਜੋ ਅਸੀਂ ਸਾਡੀ ਆਸਾਨੀ ਹੋ ਸਕੇ, ਕਿਉਂਕਿ ਸੜਕ ਸਾਡੀ ਬਹੁਤ ਖਰਾਬ ਹੈ, ਬਹੁਤ ਟੋਏ ਪਏ ਹੋਏ ਆ, ਸੜਕ ਤੋਂ ਲੰਘਣਾ ਬਹੁਤ ਮੁਸ਼ਕਲ ਹੈ। ਜਦੋਂ ਮੀਂਹ ਪੈਂਦਾ ਉਦੋਂ ਬਹੁਤ ਜ਼ਿਆਦੀ ਮਤਲਬ ਨੁਕਸਾਨ ਹੁੰਦਾ ਹੈ, ਮੋਟਰਸਾਈਕਲ ਦੇ ਵਿੱਚ ਗਾਰਾ ਫਸ ਜਾਂਦਾ, ਮੋਟਰਸਾਈਕਲ ਵੀ ਨਹੀਂ ਤੁਰਦਾ। ਇਸ ਕਰਕੇ ਸਾਨੂੰ ਸਾਡਾ ਰਾਹ ਬਣਾਇਆ ਜਾਵੇ, ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ।
ਸੜਕ ਕਿਹੜੀ ਹੈਗੀ ਹੈ?
ਸੜਕ ਸਾਡੀ ਹੈਗੀ ਹੈ ਜੀ, ਸਾਡੀ ਆ ਮਹੂਆ ਰੋਡ ਤੋਂ ਰੇੜਮਾ ਤੋਂ ਲੈ ਕੇ ਪ੍ਰੇਮ ਕੁਟੀਆ ਤੱਕ ਸਾਡੀ ਸੜਕ ਬਣਨ ਵਾਲੀ ਆ। ਮਹੱਲੇ ਦੀਆਂ ਹੋਰ ਵੀ ਜਿਹੜੀਆਂ ਗਲੀਆਂ ਨੇ ਉਹ ਵੀ ਬਣਨ ਵਾਲੀਆਂ ਨੇ।
ਕਿਲੋਮੀਟਰ ਹੈਗਾ?
ਕਿਲੋਮੀਟਰ ਦਾ ਰਸਤਾ ਸਾਡਾ। ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ ਤਾਂ ਜੋ ਸਾਡੀ ਸੜਕ ਛੇਤੀ ਤੋਂ ਛੇਤੀ ਬਣਾਈ ਜਾਵੇ।
ਰੁਪਏ ਦੇ ਤਕਰੀਬਨ ਪਚਵੰਜਾ ਲੱਖ ਰੁਪਈਆ ਜਿਹੜਾ ਆਪਾਂ ਪਾਸ ਕਰਕੇ ਉਰਲੇ ਪਾਸੇ ਤਾਂ ਗਿਆ ਅਲੱਗ, ਪਰਲਾ ਪਾਸਾ ਜਿਹੜਾ ਸੀ ਉਹ ਰਹਿ ਗਿਆ ਸੀ। ਉਹਦੀ ਵਜ੍ਹਾ ਚਲੋ ਕੋਈ ਹੋ ਸਕਦੀ ਆ, ਇਸ ਕਰਕੇ ਉਦਾਂ ਦੀ ਗੱਲ ਕੋਈ ਨਹੀਂ ਸੀ। ਆਪਾਂ
ਤੁਸੀਂ ਸ਼ਹਿਰ ਦੇ ਮਾਲਕ ਆ, ਸ਼ਹਿਰ ਦੇ ਮਾਲਕ ਆ, ਤੁਹਾਨੂੰ ਇਹ ਨਹੀਂ ਪਤਾ ਸਾਡੀਆਂ ਗਲੀਆਂ ਕਿਹੜੀਆਂ ਨਾਲੀਆਂ।
ਮੈਂ ਬਿਲਕੁਲ ਤੁਹਾਡੀ ਗੱਲ
ਸ਼ਹਿਰ ਦੇ ਮਾਲਕ ਆ, ਤੁਹਾਨੂੰ ਇਹ ਨਹੀਂ ਪਤਾ।
ਮੈਂ ਮੰਨਦਾ ਮੇਰੀ ਗੱਲ ਮੇਰੀ ਗੱਲ ਤਾਂ ਸੁਣੋ ਤੁਸੀਂ, ਮੈਂ ਮੰਨਦਾ ਤੁਹਾਡੀ ਗੱਲ ਨੂੰ, ਪਰ ਉਦੋਂ ਤੁਹਾਡੇ ਵਾਲਾ ਏਰੀਆ ਜਿਹੜਾ ਰਹਿ ਗਿਆ ਉਹ ਕਿਸੇ ਗਲਤੀ ਕਰਕੇ ਰਹਿ ਗਿਆ ਜਾਂ ਕਿਸ ਕਰਕੇ ਵੀ ਰਹਿ ਗਿਆ, ਆਪਾਂ ਉਹ ਜਲਦੀ ਸ਼ੁਰੂ ਕਰਾ ਦਿੰਦੇ ਆ।
ਤੁਹਾਡਾ ਸਾਡਾ ਕਿਹੜਾ ਪਾਸਾ ਕਿਹੜਾ ਕਿਹੜਾ ਨਹੀਂ, ਇਦਾਂ ਨਹੀਂ ਸ਼ੁਰੂ
ਚਾਰ ਸਾਲ ਹੋ ਗਏ ਆ ਗਲਤੀ।
ਚਾਰ ਸਾਲ ਕਹਿਣ ਨੂੰ ਹੁੰਦੇ ਆ,
ਚਾਰ ਸਾਲ ਮੂੰਹ ਨਾ ਹੁੰਦੇ।
ਅੱਛੇ ਬੰਦੇ ਭੇਜੋ, ਉੱਥੇ ਕੰਮ ਸ਼ੁਰੂ ਹੋਵੇ।
ਮੈਂ ਲੱਗਿਆ ਮੀਂਹ ਪੈਂਦਾ ਚਾਹ ਪੀ ਜਾ ਕਰ ਭਾਜੀ ਆ ਕੇ ਘਰੇ ਸਾਡੇ।
ਤੁਸੀਂ ਇਦਾਂ ਕਰੋ, ਗੱਡੀਆਂ ਛੱਡੋ ਇੱਥੇ, ਮੋਟਰਸਾਈਕਲ ਤੇ ਆਪ ਚਲਾ ਕੇ ਇੱਕ ਦੀ ਗੇੜਾ ਕੱਢਿਓ ਕੁਟੀਆ ਤੱਕ।
ਮੁੰਡਾ ਕਿੱਥੇ ਤੁਹਾਡਾ ਜੀ? ਕਰਨ
ਕਰ ਇੱਥੇ ਹੀ ਇੱਥੇ ਹੀ। ਹਾਂ,
ਇਹਨਾਂ ਦਾ ਐਸਟੀਮੇਟ ਬਣਿਆ ਹੋਇਆ? ਹਾਂਜੀ, ਕਿੰਨੇ ਕਿੰਨੇ ਪੈਸੇ ਲੱਗਦੇ ਆ?
ਪੈਂਤੀ ਲੱਖ ਦਾ।
ਹਾਂਜੀ,
ਪੈਂਤੀ ਲੱਖ ਦਾ।
ਮੈਂ ਦੱਸਦੀ ਹਾਂ ਪ੍ਰਧਾਨ ਜੀ।
ਇਹਨਾਂ ਦੀਆਂ ਹੈਗੀਆਂ ਚਾਰ ਕੰਮ ਆ ਇਸ ਵਾਰਡ ਦੇ ਸੱਤ ਨੰਬਰ ਤੇ। ਦੋ ਆ ਜਾਂਦੇ ਆ ਇਹਨਾਂ ਦੇ ਚਾਰ ਨੰਬਰ ਦੇ ਵਿੱਚ, ਚਾਰ ਨੰਬਰ ਦੇ ਵਿੱਚ ਆਉਂਦੇ ਆ ਦੋ ਜਿਹੜੇ ਤੁਹਾਡੇ ਕੰਮ ਆ।
ਪੰਜ ਨੰਬਰ ਵਾਰਡ ਹੈ ਜੀ। ਹੁਣ ਪੰਜ ਹੋ ਗਏ।
ਤੁਹਾਡੇ ਕੰਮ ਜਿਹੜੇ ਆ ਉਹਦੇ ਵਿੱਚ ਇੱਕ ਕੰਮ ਤੁਹਾਡਾ ਹੈਗਾ ਪੌਣੇ ਚੌਦਾਂ ਲੱਖ ਚੌਦਾਂ ਲੱਖ ਦਾ, ਦੂਜਾ ਕੰਮ ਤੁਹਾਡਾ ਹੈਗਾ ਰਣਜੀਤ ਨਗਰ ਦਾ ਸਾਢੇ ਤੇਤੀ ਲੱਖ ਦਾ, ਠੀਕ ਹੈ ਜੀ, ਜਿਹੜਾ ਐਸ ਐਸ ਏਰੀਏ ਦਾ। ਇੱਕ ਕੰਮ ਇਹਦੇ ਵਿੱਚ ਹੋਰ ਤੁਹਾਡਾ ਚਲੇ ਜਾਂਦਾ ਸੱਤ ਨੰਬਰ ਤੇ ਚਾਰ ਨੰਬਰ ਸਮਝ ਲਓ ਇਕੱਠੇ ਹੀ ਆ। ਇੱਕ ਕੰਮ ਤੁਹਾਡਾ ਹੈਗਾ ਆ ਜਿਹੜਾ ਸਾਢੇ ਤਰਤਾਲੀ ਲੱਖ ਦਾ, ਉਸ ਤੋਂ ਅਗਲਾ ਇੱਕ ਕੰਮ ਹੈਗਾ ਅਠਤਾਲੀ ਲੱਖ ਦਾ, ਠੀਕ ਹੈ ਜੀ। ਇਹ ਸਾਰੇ ਕੰਮ ਜਿਹੜੇ ਹੋ ਰਹੇ ਆ ਬੇਇਤਫਾਕੀ ਕਰਕੇ ਹੋ ਰਿਹਾ ਮਸਲਾ। ਮੀਟਿੰਗ ਰੱਖੀ ਗਈ ਸੀ ਪ੍ਰਧਾਨ ਵੱਲੋਂ ਔਰ ਇਹਨਾਂ ਨੇ ਆਪਣੀ ਰੈਗੂਲਰ ਮੀਟਿੰਗ ਰੱਖੀ ਸੀ ਕਿ ਜਿਹੜੀ ਸਧਾਰਨ ਮੀਟਿੰਗ ਹੁੰਦੀ ਹੈ ਇੱਕ ਪ੍ਰਧਾਨ ਨੇ ਕਰਨੀ ਹੁੰਦੀ, ਤਨਖਾਹਾਂ ਦੇਣੀਆਂ, ਇਹ ਉਹ ਬਹੁਤ ਸਾਰੇ ਕੰਮ ਹੁੰਦੇ ਕੌਂਸਲ ਦੇ, ਜਿਹੜੇ ਪ੍ਰਧਾਨ ਨੂੰ ਹਰ ਤਿੰਨ ਮਹੀਨੇ ਬਾਅਦ ਮੀਟਿੰਗ ਰੱਖਣੀ ਪੈਂਦੀ ਹੈ, ਉਹਦੇ ਵਿੱਚ ਉਹ ਕੰਮ ਪਾਸ ਕਰਨੇ ਹੁੰਦੇ। ਅਸੀਂ ਤਕਰੀਬਨ ਡੇਢ ਸਾਲ ਪਹਿਲਾਂ ਇੱਕ ਡਿਵੈਲਪਮੈਂਟ ਦੇ ਕੰਮਾਂ ਦੀ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਬਹੁਤ ਸਾਰੇ ਕੰਮ ਪਾਸ ਹੋਏ ਸੀ, ਜਿਹਦੇ ਵਿੱਚ ਇਹ ਕੰਮ ਨਹੀਂ ਪਾਏ ਗਏ ਸੀ। ਇੱਕ ਹੋਰ ਕੰਮ ਹੁੰਦਾ ਜਿਹੜਾ ਸ਼ਹਿਰ ਦੇ ਵਿੱਚ ਸਾਜ਼ਿਸ਼ਨ ਕੰਮ ਹੁੰਦਾ ਇੱਕ ਸ਼ਹਿਰ ਦੇ ਵਿੱਚ ਕਿ ਜਿੱਥੇ ਇੱਕ ਕੌਂਸਲਰਾਂ ਦੇ ਵੋਟਰ ਹੈ ਨਹੀਂਗੇ, ਸਾਬਤ ਕਰ ਦੂੰਗੀ ਮੈਂ ਇਹ ਚੀਜ਼ਾਂ, ਜਿੱਥੇ ਕੌਂਸਲਰਾਂ ਦੇ ਵੋਟਰ ਨਾ ਹੋਣ ਉੱਥੇ ਕੌਂਸਲਰ ਜਿਹੜੇ ਉਹ ਕੰਮ ਪਾਉਂਦੇ ਨੇ। ਮੈਂ ਹੋਰ ਤਰੀਕੇ ਨਾਲ ਕੰਮ ਕਰਦੀ ਹਾਂ। ਮੇਰੇ ਵੱਲੋਂ ਮੈਨੂੰ ਕੋਈ ਸ਼ਹਿਰ ਦੇ ਵਿੱਚੋਂ ਫੋਨ ਪਾ ਜਾਵੇ, ਮੈਂ ਇਕੱਲੇ ਇਕੱਲੇ ਵੋਟਰ ਨੂੰ ਤਾਂ ਨਹੀਂ ਜਾਣਦੀ, ਮੈਂ ਕਿਸੇ ਨੂੰ ਨਹੀਂ ਜਾਣਦੀ। ਮੈਨੂੰ ਜਿਹੜਾ ਵੀ ਸ਼ਹਿਰ ਦੇ ਵਿੱਚੋਂ ਫੋਨ ਕਰ ਦੇਵੇ, ਮੈਂ ਉਹ ਐਸਓ ਨੂੰ ਫੋਨ ਕਰ ਦਿੰਦੀ ਆ, ਈਓ ਨੂੰ ਫੋਨ ਕਰ ਦਿੰਦੀ ਆ ਕਿ ਜੀ ਫਲਾਨੇ ਥਾਂ ਤੇ ਕੰਮ ਹੋਣ ਵਾਲਾ, ਜਾ ਕੇ ਐਸਟੀਮੇਟ ਲਾ ਕੇ ਲੈ ਕੇ ਆਓ ਤੇ ਉਹ ਆਪਾਂ ਕੰਮ ਕਰਨਾ। ਇਸ ਵਾਰ ਜਿਹੜਾ ਸਾਡੀ ਮੀਟਿੰਗ ਹੈ, ਇਹਨਾਂ ਨੇ ਆਪਣੇ ਕੰਮ ਵਾਸਤੇ ਮੀਟਿੰਗ ਰੱਖੀ ਸੀ, ਬਿਨਾਂ ਸ਼ੱਕ ਇਹਨਾਂ ਨੇ ਡਿਵੈਲਪਮੈਂਟ ਦੀ ਮੀਟਿੰਗ ਨਹੀਂ ਰੱਖੀ ਸੀ, ਜਾਂ ਇਹਨਾਂ ਦੇ ਕੌਂਸਲਰ ਨਹੀਂ ਮੰਨਦੇ ਸੀ ਜਾਂ ਕਿਉਂ ਨਹੀਂ ਹੁੰਦਾ ਸੀਗਾ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਨਾ ਮੈਂ ਕੋਈ ਇਹਦੇ ਬਾਰੇ ਕੋਈ ਟਿੱਪਣੀ ਕਰਨਾ ਚਾਹੁੰਦੀ ਹਾਂ। ਉਹਦੇ ਬਾਵਜੂਦ ਮੈਂ ਜ਼ੋਰ ਪਾ ਕੇ ਪੂਰਾ ਫੋਰਸ ਕਰਕੇ, ਹਾਲਾਂਕਿ ਇਹਨਾਂ ਦੇ ਕੌਂਸਲਰ ਮੰਨਦੇ ਨਹੀਂ ਸੀ, ਮੈਂ ਪ੍ਰਧਾਨ ਜੀ ਨੂੰ ਕਿਹਾ ਕਿ ਅਸੀਂ ਜਿਹੜੀਆਂ ਕੰਮ ਡਿਵੈਲਪਮੈਂਟ ਦੇ ਕੰਮ ਆ, ਮੇਰੇ ਕੋਲ ਡਿਵੈਲਪਮੈਂਟ ਦੇ ਕੰਮਾਂ ਦੀ ਲਿਸਟ ਆ, ਇਹਦੇ ਵਿੱਚ ਕੌਂਸਲਰਾਂ ਦੇ ਆਪਣੇ ਕੰਮ ਵੀ ਆ, ਤਕਰੀਬਨ ਇੱਕ ਸੌ ਛੇ ਕੰਮ ਨੇ ਡਿਵੈਲਪਮੈਂਟ ਦੇ ਜਿਹੜੇ ਪੂਰੇ ਸ਼ਹਿਰ 'ਚ ਹੋਣ ਵਾਲੇ ਆ, ਜਿਹਦੇ ਵਿੱਚੋਂ ਸੱਠ ਕੰਮ ਤਕਰੀਬਨ ਉਹ ਡੇਢ ਸਾਲ ਦੇ ਵਿੱਚ ਮੈਂ ਨੋਟ ਕਰਵਾਏ ਹੋਏ ਆ ਕਿ ਆ ਵੀ ਹੋਣ ਵਾਲਾ, ਆ ਵੀ ਹੋਣ ਵਾਲਾ, ਆ ਵੀ ਵੱਖ-ਵੱਖ ਵਾਰਡਾਂ ਦੇ ਆ, ਕੋਈ ਇੱਧਰ ਉੱਧਰ ਨਹੀਂ ਹੈਗਾ, ਇਹਨੂੰ ਬੰਦ ਕਰ ਲਓ। ਅੱਛਾ, ਉਹ ਜਿਹੜੇ ਕੰਮ ਸੀਗੇ ਨਹੀਂ ਕੌਂਸਲਰਾਂ ਨੇ ਪਾਏ, ਇਹਨਾਂ ਨੇ ਮੀਟਿੰਗ ਜਾਂ ਡਿਵੈਲਪਮੈਂਟ ਦੇ ਹਿਸਾਬ ਨਾਲ ਮੀਟਿੰਗ ਨਹੀਂ ਰੱਖੀ। ਮੈਂ ਇਹਨਾਂ ਨੂੰ ਪ੍ਰਧਾਨ ਜੀ ਨੂੰ ਘਰ ਬੁਲਾ ਕੇ ਕਿਹਾ ਕਿ ਜੇ ਨਹੀਂ ਵੀ ਅਸੀਂ ਉਹ ਡਿਵੈਲਪਮੈਂਟ ਦੀ ਮੀਟਿੰਗ ਰੱਖੀ ਤਾਂ ਆਪਾਂ ਡਿਵੈਲਪਮੈਂਟ ਦੇ ਕੰਮ ਪਾ ਲਈਏ। ਇਹਨਾਂ ਨੂੰ ਬੁਲਾ ਕੇ ਘਰ ਸਾਰੇ ਕੰਮ ਜਿਹੜੇ ਪਾਉਣ ਵਾਸਤੇ ਲਿਸਟ ਤਿਆਰ ਕੀਤੀ। ਇੱਕ ਇੱਕ ਕੌਂਸਲ ਦੇ ਵਿੱਚ ਇੱਕ ਟੇਬਲ ਆਈਟਮ ਦੀ ਪ੍ਰਾਵਧਾਨ ਹੁੰਦਾ ਆ ਕਿ ਤੁਸੀਂ ਟੇਬਲ ਆਈਟਮ ਕਰ ਸਕਦੇ ਆ, ਕਾਨੂੰਨ ਆ ਬਹੁਤ ਸਾਰੇ ਕੌਂਸਲ ਦੇ ਕਿ ਤੁਸੀਂ ਐਵੇਂ ਹੀ ਨਹੀਂ ਜਿਹੜਾ ਮਰਜ਼ੀ ਵਿੱਚ ਕੰਮ ਅੜਾ ਦਿੱਤਾ। ਅਸੀਂ ਉਹ ਟੇਬਲ ਆਈਟਮ ਦੇ ਵਿੱਚ ਆਹ ਕੰਮ ਰੱਖਣ ਦਾ ਪ੍ਰਬੰਧ ਕਰ ਲਿਆ।
ਇੱਕ ਵਜੇ ਦਾ ਟਾਈਮ ਮੀਟਿੰਗ ਦਾ ਸੀ, ਮੈਂ ਟ੍ਰੈਫਿਕ ਦੇ ਵਿੱਚ ਫਸ ਗਈ। ਮੈਂ ਇੱਕ ਵੱਜ ਕੇ ਸੱਤ ਮਿੰਟ ਤੇ ਪਹੁੰਚੀ ਹਾਂ। ਇੱਕ ਵੱਜ ਕੇ ਸੱਤ ਮਿੰਟ ਤੱਕ ਜਦ ਤੱਕ ਮੈਂ ਪਹੁੰਚੀ ਸੀ, ਮੀਟਿੰਗ ਸਾਡੀ ਜਿਹੜੀ ਤਾਂ ਉਹ ਖਤਮ ਹੋ ਚੁੱਕੀ ਸੀ। ਉਹਦੇ ਵਿੱਚ ਕਾਉਂਸਲਰ ਜਿਹੜੇ ਸੀਗੇ ਸਾਰੇ ਪੰਦਰਾਂ ਕੁ ਕਾਉਂਸਲਰ, ਉਹਨਾਂ ਨੇ ਇੱਕ ਪੇਪਰ ਟਾਈਪ ਕਰਕੇ ਲਿਆਏ ਆ ਘਰੋਂ, ਆ ਕੇ ਸਾਈਨ ਕੀਤੇ ਆ ਕਿ ਜਿਹੜੇ ਪ੍ਰਧਾਨ ਜੀ ਦੇ ਰੈਗੂਲਰ ਕੰਮ ਸੀਗੇ ਉਹ ਮਤੇ ਸੀ ਇੱਕ ਤੋਂ ਲੈ ਕੇ ਉਨਾਹਠ ਤੱਕ ਸ਼ਾਇਦ ਜਾਂ ਅਠਾਹਠ ਤੱਕ, ਜਿੰਨੇ ਵੀ ਉਹ ਮਤੇ ਸੀ, ਉਹਨਾਂ ਵਾਸਤੇ ਅਸੀਂ ਸਹਿਮਤ ਹਾਂ, ਡਿਵੈਲਪਮੈਂਟ ਦੇ ਕਿਸੇ ਕੰਮ ਵਾਸਤੇ ਅਸੀਂ ਸਹਿਮਤ ਨਹੀਂ ਹੈਗੇ। ਮੀਟਿੰਗ ਦਾ ਬਾਈਕਾਟ ਕਰਕੇ ਚਲੇ ਗਏ ਸਾਰੇ ਦੇ ਸਾਰੇ ਕਾਉਂਸਲਰ। ਉੱਥੇ ਬਚਿਆ ਇੱਕ ਪਵਨ ਗਿੱਲ, ਇੱਕ ਅਮਰੀਕ ਸਿੰਘ ਥਿੰਦ ਤੇ ਇੱਕ ਪ੍ਰਧਾਨ ਜੀ ਤੇ ਨਾਲ ਸਾਡਾ ਪ੍ਰਸ਼ਾਸਨ ਈਓ ਸਾਹਿਬ ਵਗੈਰਾ। ਇਹ ਹਾਲਾਤ ਆ ਸਾਡੇ ਸ਼ਹਿਰ ਦੇ। ਹੁਣ ਅੱਗੋਂ ਤੁਸੀਂ ਦੇਖ ਲਓ, ਮੈਂ ਤਾਂ ਤੁਹਾਡਾ ਇੰਨਾ ਕੁ ਕਰ ਸਕਦੀ ਆ, ਪ੍ਰਧਾਨ ਜੀ ਖੜੇ ਆ, ਕਿ ਵੀ ਜਿੰਨੀ ਦੇਰ ਇਹ ਮੀਟਿੰਗ ਨਹੀਂ ਹੁੰਦੀ ਤੁਹਾਡਾ ਕੰਮ ਨਹੀਂ ਪਾਸ ਹੁੰਦਾ। ਮੈਨੂੰ ਨਹੀਂ ਪਤਾ ਕਦੋਂ ਹੁੰਦੀ ਆ, ਮੈਂ ਆਸ ਛੱਡ ਦਿੱਤੀ, ਮੈਂ ਤਾਂ ਮੈਂ ਕਹਿਣਾ ਵੀ ਛੱਡ ਦਿੱਤਾ। ਇੱਕ ਮਿੰਟ ਜੀ, ਮੈਂ ਆਸ ਛੱਡ ਦਿੱਤੀ ਆ, ਮੈਂ ਕਹਿਣਾ ਵੀ ਛੱਡ ਦਿੱਤਾ। ਮੈਂ ਨਹੀਂ ਕਹਿਣਾ ਕਿ ਮੀਟਿੰਗ ਰੱਖੋ, ਮੈਨੂੰ ਨਹੀਂ ਪਤਾ ਕਦੋਂ ਮੀਟਿੰਗ ਹੁੰਦੀ ਆ, ਕਦੋਂ ਇੱਕ ਸੌ ਛੇ ਕੰਮ ਸ਼ਹਿਰ ਦੇ ਪਾਸ ਹੁੰਦੇ ਆ। ਮੇਰੇ ਮੇਰੇ ਮਤਲਬ ਪਹੁੰਚ ਤੋਂ ਬਾਹਰ ਹੋ ਗਈ ਆ। ਮੈਂ ਮਤਲਬ ਜਿੰਨਾ ਕੋਸ਼ਿਸ਼ ਕਰਦੀ, ਮੈਂ ਇਹ ਕਹਿੰਦੀ ਕਿ ਜਿਹੜਾ ਕੰਮ ਮੈਂ ਕਹਿ ਦਿੰਦੀ ਉਹਨੂੰ ਮੇਰਾ ਨਾ ਗਿਣੋ, ਉਹਨੂੰ ਤੁਸੀਂ ਜਿਹੜੇ ਕਾਉਂਸਲਰ ਦੇ ਹਿੱਸੇ ਆਉਂਦਾ ਉਹਦੇ 'ਚ ਪਾ ਦਿਆ ਕਰੋ, ਲੇਕਿਨ ਨਹੀਂ ਪਾਉਣੇ। ਇਹਨਾਂ ਨੇ ਤੈਅ ਕੀਤਾ ਹੋਇਆ ਵੀ ਜਿੱਥੇ ਜਿੱਥੇ ਇਹਨਾਂ ਦਾ ਵੋਟਰ ਬੈਠਾ ਕੰਮ ਸਿਰਫ ਉਹੀ ਕਰਨਾ, ਦੂਜਿਆਂ ਨੂੰ ਕੰਮ ਨਹੀਂ ਕਰਨੇ, ਖਰਾਬ ਹੋਣੇ। ਮੈਂ ਕਹਿੰਦੀ ਇੱਕ ਵਾਰਡ ਦਾ ਜੇ ਕੰਮ ਹੋਣ ਵਾਲਾ, ਜਿਹੜੀਆਂ ਅਣਗੌਲੀਆਂ ਵਾਰਡਾਂ ਨੇ ਜਾਂ ਜਿਹੜੀਆਂ ਨਵੀਆਂ ਹੋਈਆਂ ਨੇ ਜਾਂ ਜਿਹੜੇ ਹੋਰ ਐਸੀ ਮਹੱਲੇ ਆ ਜਿਹੜੇ ਅਣਗੌਲੇ ਹੋਏ, ਮੈਂ ਕਹਿੰਦੀ ਇੱਕ ਵਾਰਡ ਦੇ ਵਿੱਚ ਜੇ ਦਸ ਕਰੋੜ ਦਾ ਕੰਮ ਕਰਨ ਵਾਲਾ ਕਰ ਦਿਓ, ਕਰੋੜ ਕਿਉਂ ਗਿਣਦੇ ਹੋ? ਕੰਮ ਦੇਖੋ ਕਿੱਥੇ ਨਹੀਂ ਹੋਇਆ ਉਹ ਗਿਣੋ। ਗਿਣਤੀ ਕੰਮਾਂ ਦੀ ਹੋਣੀ ਚਾਹੀਦੀ ਕਿ ਕਰੋੜਾਂ ਦੀ ਹੋਣੀ ਚਾਹੀਦੀ ਹੈ? ਜਿੱਥੇ ਜ਼ਰੂਰ ਸ਼ਹਿਰ ਦਾ ਇੰਟਰਨਲ ਸਾਡਾ ਸਾਰਾ ਬਹੁਤ ਸੋਹਣਾ ਬਣ ਗਿਆ, ਚਲੋ ਵਧੀਆ ਹੋ ਗਿਆ, ਸਾਰੇ ਕੌਂਸਲਰਾਂ ਨੇ ਮਿਹਨਤ ਕੀਤੀ, ਆਪੋ ਆਪਣਾ ਸਾਰੇ ਏਰੀਆ ਵਧੀਆ ਬਣਾਏ ਹੋਏ ਆ। ਜੇ ਹੁਣ ਬਾਹਰਲੇ ਕੌਂਸਲਰ ਦੇ ਬਾਹਰਲੀਆਂ ਏਰੀਆ ਦੇ ਵਿੱਚ ਪੈਸੇ ਵੱਧ ਲੱਗਦੇ ਆ ਤੇ ਤੁਸੀਂ ਉੱਥੇ ਅੜ ਕੇ ਬੈਠ ਜਾਣਾ। ਕੌਂਸਲਰਾਂ ਦਾ ਇੱਕ ਹੋਰ ਇੱਥੇ ਡਰਾਮਾ ਹੈਗਾ ਕਿ ਹਰ ਵਾਰਡ ਦਾ ਕੌਂਸਲਰ ਕਹਿੰਦਾ ਮੇਰੇ ਇੰਨੇ ਪੈਸੇ ਜੇ ਫਲਾਣੇ ਦੇ ਪਾਏ ਤਾਂ ਮੇਰੇ ਵੀ ਇੰਨੇ ਪਾਓ, ਚਾਹੇ ਉਹਦਾ ਕੰਮ ਕਰਨ ਵਾਲਾ ਹੈਗਾ ਚਾਹੇ ਨਹੀਂ। ਜੇ ਕਿਸੇ ਦਾ ਦਸ ਲੱਖ ਪਿਆ ਕਹਿੰਦਾ ਮੇਰਾ ਵੀ ਦਸ ਪਾਓ। ਜੇ ਕਿਸੇ ਦਾ ਹੁਣ ਇੱਕ ਵਾਰਡ ਦੇ ਵਿੱਚ ਕਰੋੜ, ਦੋ ਕਰੋੜ ਦਾ, ਤਿੰਨ ਕਰੋੜ ਦਾ ਕੰਮ ਕਰਨ ਵਾਲਾ, ਦੂਜਾ ਕਹੇ ਮੇਰਾ ਵੀ ਇੰਨਾ ਹੀ ਪਾਓ, ਕਿੱਥੇ ਪਾਈਏ? ਇਹ ਸਾਰੀਆਂ ਬਹੁਤ ਸਾਰੀਆਂ ਸਮੱਸਿਆਵਾਂ। ਤੁਹਾਡਾ ਜਿਹੜਾ ਕੰਮ ਆ, ਮੈਂ ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਕਹਿ ਕੇ ਜਦੋਂ ਕਦੀ ਸਾਡੇ ਕੋਲੋਂ ਹੋਊਗਾ ਅਸੀਂ ਅਸੀਂ ਆਪਣੀ ਹਿੰਮਤ ਦੇ ਨਾਲ ਉਹਦੇ ਪੈਸੇ ਦਈਏ, ਜੋ ਮਰਜ਼ੀ ਕਹੀਏ। ਜਿਹੜਾ ਤੁਹਾਡਾ ਕੰਮ ਆ ਉਹ ਅਸੀਂ ਕੱਲ੍ਹ ਪਰਸੋਂ ਤੋਂ ਸਟਾਰਟ ਕਰਵਾ ਦਿਆਂਗੇ, ਉਹ ਹੋ ਜਾਊ। ਠੀਕ ਹੈ ਜੀ। ਬਾਕੀ ਸਾਰੇ ਸ਼ਹਿਰ ਦੇ ਕੰਮ ਆ, ਜੇ ਤਾਂ ਇਦਾਂ ਹੀ ਧਰਨੇ ਲੱਗ ਲੱਗ ਕੇ ਕਰਾਉਣੇ ਆ ਤਾਂ ਵੀ ਇਹਨਾਂ ਦੀ ਮਰਜ਼ੀ, ਤੇ ਕੰਮ ਤਾਂ ਕਰਨੇ ਹੀ ਪੈਣੇ ਜੇ ਹੁਣ ਡਿਊਟੀ ਪਰਮਾਤਮਾ ਨੇ ਦਿੱਤੀ ਹੈ ਤੁਹਾਨੂੰ ਤੁਹਾਨੂੰ ਨਿਭਾਉਣੀ।
ਜੇ ਕੋਈ ਮੈਂ ਦੇਖ ਲੂੰਗੀ ਕਿ ਤੁਹਾਡਾ ਪਾਸ ਹੋਇਆ ਹੈ ਕੰਮ, ਜੇ ਪਾਸ ਹੋਇਆ ਫਿਰ ਤਾਂ ਹੋ ਜਾਊਗਾ। ਜੇ ਹੁਣ ਮੈਂ ਇਹ ਕਹਾਂ ਵੀ ਜਿੱਥੇ ਜਾ ਕੇ ਧਰਨਾ ਲੱਗੇ ਉੱਥੇ ਹੀ ਮੈਂ ਕਹਿ ਦੇਵਾਂ ਵੀ ਕਿਸੇ ਕਿਸੇ ਠੇਕੇਦਾਰ ਨੂੰ ਕਰਾ ਕਰਾ ਲਵਾਂ, ਉਹ ਨਹੀਂ ਹੋਣਾ। ਇਹ ਤਾਂ ਸਾਰਾ ਹੁਣ ਕੌਂਸਲ ਤੇ ਡਿਪੈਂਡ ਕਰਦਾ।
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ, ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਐਮਐਲਏ ਸਾਹਿਬ ਮੇਰੀ ਬੇਨਤੀ ਹੈ, ਕਹਿਣ ਦੀ ਲੋੜ ਨਹੀਂ। ਈਓ ਸਾਹਿਬ, ਆਪਾਂ ਪੈਂਤੀ ਲਾ ਕੇ ਤੁਰੰਤ ਹੀ ਇਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾਓ। ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਵੀ ਬਾਅਦ ਚ ਪੈਸੇ ਦੇਣੇ ਹੀ ਆ, ਉਹਨੂੰ ਰੈਗੂਲਰ ਤਰੀਕੇ ਨਾਲ, ਆਪਣੇ ਤਰੀਕੇ ਨਾਲ। ਲੋਕੀ ਦੁਖੀ ਆ, ਪੈਂਤੀ ਲਾ ਕੇ ਇਹ ਕੰਮ ਜਿਹੜਾ ਹੈਗਾ ਸਵੇਰ ਨੂੰ ਸ਼ੁਰੂ ਕਰਾ ਦਿਓ ਆਪਾਂ। ਮੈਡਮ ਰਹਿਣ ਦੇ, ਪ੍ਰਾਈਵੇਟ ਨੂੰ ਆਪਾਂ ਕੱਲ੍ਹ ਹੀ ਕਹਿਣਾ, ਉਹਨੂੰ ਵੀ ਮੁੜ ਕੇ ਪੈਸੇ ਹੀ ਦੇਣੇ ਆ, ਤੇ ਰੈਗੂਲਰ ਤੌਰ ਤੇ ਜਿਹੜੇ ਕੰਮ ਕਰਦੀ ਆ ਉਹਨਾਂ ਨੂੰ ਲਾ ਕੇ ਪੈਂਤੀ ਲਾ ਕੇ ਤੇ ਇਹਨਾਂ ਦਾ ਕੰਮ ਸਿਰੇ ਸ਼ੁਰੂ ਕਰਾ ਦਿਓ।
ਇਹ ਜਿਹੜੇ ਹੁਣ ਸਾਰੇ ਸਾਰੇ ਸੱਠ ਸੱਤਰ ਕੰਮ ਆ, ਹੁਣ ਸਾਰੇ ਪੈਂਤੀ ਲੱਖ ਹੀ ਕਰੋਗੇ?
ਨਹੀਂ, ਪੈਂਤੀ ਮੈਡਮ ਗੱਲ ਹੀ ਸਮਝੇ ਜੀ, ਹੁਣ ਤਾਂ ਕਾਉਂਸਲਰ ਜਿਹੜੇ ਉਹ ਪਾਸ ਕਰਨਗੇ। ਜਿੰਨੀ ਕੁ ਮੇਰੇ ਕੋਲ ਮੇਰੇ ਕੋਲ ਜਿੰਨੀ ਕੁ ਮੇਰੇ ਕੋਲ ਮੇਰੀ ਜੇਬ ਇਜਾਜ਼ਤ ਦਿੰਦੀ ਆ, ਮੈਂ ਤਾਂ ਉਨਾ ਕੁ ਕਰ ਸਕਦਾ। ਹੁਣ ਜਿਹੜੇ ਕਾਉਂਸਲਰ ਹੈਗੇ ਆ, ਪਾਸ ਤਾਂ ਉਹਨਾਂ ਨੇ ਕਰਨੇ ਜੀ ਕੰਮ, ਉਹਨਾਂ ਦੀ ਜਗ੍ਹਾ ਮੈਂ ਤਾਂ ਨਹੀਂ ਕਰ ਸਕਦਾ ਜੀ।
ਤੁਹਾਡੇ ਹੋਰ ਵੀ ਬਹੁਤ ਕੁਝ ਤਿਆਰ ਬੈਠਾ, ਜਿਹੜੇ ਲੋਕ ਆਸ ਲਾ ਕੇ ਬੈਠੇ ਆ। ਤੁਸੀਂ ਜਿਹੜਾ ਐਮਐਲਏ ਨੂੰ ਵਿਲਨ ਬਣਾਉਣ ਦਾ ਤਰੀਕਾ ਬਣਾ ਰੱਖਿਆ ਕਾਉਂਸਲਰਸ ਨੇ, ਉਹ ਬਹੁਤ ਗਲਤ ਆ। ਇੱਥੇ ਕਿਹਾ ਇਹ ਗਿਆ ਇਹਨਾਂ ਨੂੰ ਮਹੱਲੇ ਵਾਲਿਆਂ ਨੂੰ ਕਿ ਐਮਐਲਏ ਕੰਮ ਨਹੀਂ ਹੋਣ ਦਿੰਦੇ। ਹਾਂਜੀ, ਮੈਨੂੰ ਦੱਸਿਓ, ਆ ਬੈਠੇ ਸਾਹਮਣੇ ਖੜੇ ਆ, ਆ ਬੈਠੇ ਆ ਸਿਆਣੇ ਬਿਆਣੇ, ਜੇ ਐਮਐਲਏ ਕੰਮ ਨਹੀਂ ਹੋਣ ਦਿੰਦੇ, ਹੈ ਕੋਈ ਮਾੜੀ ਮੋਟੀ ਮਤਲਬ ਸ਼ਰਮ ਹੈਗੀ ਆ? ਕੋਈ ਤੁਹਾਡਾ ਦੀਨ ਮਜਹਬ ਕਾਉਂਸਲਰਸ ਦਾ ਹੈਗਾ ਕਿ ਤੁਸੀਂ ਮੈਨੂੰ ਵੀ ਖੱਜਲ ਕਰਦੇ, ਤੁਸੀਂ ਆਪ ਵੀ ਖੱਜਲ ਹੁੰਦੇ ਆ? ਮੈਂ ਕਿਹਨੂੰ ਮਨਾ ਕੀਤਾ ਕੰਮ ਕਰਨ? ਮੈਂ ਤਾਂ ਤੁਹਾਡੇ ਪੈਰਾਂ ਥੱਲੇ ਹੱਥ ਦਿੰਨੀ ਆ ਕੰਮ ਕਰਨ ਵਾਸਤੇ।
ਸ਼ੁਰੂ ਹੋ ਸਾਨੂੰ ਕਿੱਦਾਂ ਕਰਨਾ?
ਕੱਲ ਤੋਂ ਆਸ ਹੈਗੀ ਜਾਂ ਗੱਲਾਂ
ਹਾਂਜੀ, ਪਹਿਲਾਂ ਦੱਸ ਦਿਓ।
ਇਹ ਦੱਸ ਦਿਓ।
ਇਹ ਨਾ ਵੀ ਇੱਥੇ ਕਹਿ ਦਿਓ ਸਵੇਰੇ ਬਣੇ ਹੋਏ ਇਹਨਾਂ ਕੰਮ।
ਹਰ ਚੀਜ਼ ਨਾ ਪ੍ਰਧਾਨ ਸਾਹਿਬ, ਸਾਰੀਆਂ ਗੱਲਾਂ ਕਾਉਂਸਲਰ ਨਾਲ ਨਹੀਂ ਚੱਲਦੀਆਂ। ਦੇਖੋ, ਤੁਹਾਨੂੰ ਟਰਾਂਸਪੇਰੈਂਸੀ ਵਾਂਗੂ ਦੱਸਣਾ ਪਊਗਾ ਕਿ ਜਿਸ ਵੇਲੇ ਹਾਊਸ ਦੇ ਵਿੱਚ ਅੰਡਰ ਟੇਬਲ ਨਹੀਂ ਕੋਈ ਮਤਾ ਕੋਈ ਐਕਸੈਪਟ ਕਰਦਾ ਆ। ਇਹਨਾਂ ਦਾ ਵਿਧਾਇਕ ਸਾਹਿਬ ਆ, ਇਹਨਾਂ ਦੇ ਨਾ ਜੀ ਦੋ ਸਾਲ ਪਹਿਲਾਂ, ਦੋ ਕਿ ਢਾਈ ਸਾਲ ਪਹਿਲਾਂ, ਚਲੋ ਇਹ ਤਾਂ ਅੱਜ ਦੀ ਗੱਲ ਹੋ ਗਈ ਕਿ ਕਾਉਂਸਲਰਾਂ ਦੀ ਇੱਕ ਦੂਸਰੇ ਦੇ ਨਾਲ ਤਾਲਮੇਲ ਨੇ, ਦੋ ਢਾਈ ਸਾਲ ਪਹਿਲਾਂ ਇੱਥੇ ਧਰਨਾ ਲੱਗਾ ਸੀ ਮੇਰੇ ਖਿਆਲ ਨਾਲ, ਸ਼ਾਇਦ ਤਿੰਨ ਸਾਲ ਪਹਿਲਾਂ ਉਦੋਂ ਸੀਗੇ ਨਹੀਂ ਜੀ, ਇੱਥੇ ਆਏ ਆ। ਉਸ ਵੇਲੇ ਐਗਜ਼ੀਕਿਊਸ਼ਨ ਇਹਨਾਂ ਨੂੰ ਇਹ ਕਿਹਾ ਕਿ ਜੇ ਕਿਸੇ ਨੂੰ ਮੈਂ ਚੰਗਾ ਨਹੀਂ ਲੱਗਦਾ, ਮੈਂ ਪਿੱਛੇ ਹੋ ਜਾਣਾ ਇੱਥੋਂ। ਨਾ ਤਾਂ ਮੈਂ ਵੋਟਾਂ ਦਾ ਕੋਈ ਰੌਲਾ ਜੀ, ਮੈਂ ਨਗਰ ਕੌਂਸਲ ਦਾ ਜੇ ਪ੍ਰਧਾਨ ਬਣਿਆ, ਇਸ ਪਿੰਡ ਦੀ ਸਭ ਤੋਂ ਵੱਡੀ ਅਹਿਮ ਰੋਲ ਸੀ। ਮੈਂ ਕਿਸੇ ਦੇ ਨਿੱਜੀ ਤੌਰ ਤੇ ਨਹੀਂ ਕਹਿੰਦਾ ਜੀ ਕਿ ਕੋਈ ਕੌਂਸਲਰ ਮਾੜਾ ਜਾਂ ਕੋਈ ਆ। ਉਸ ਵੇਲੇ ਇਹ ਸਾਰਾ ਪਿੰਡ ਇਕੱਠਾ ਹੋ ਕੇ ਨਗਰ ਕੌਂਸਲ ਨਾਲ ਮੀਟਿੰਗ ਕੀਤੀ ਤਿੰਨ ਸਾਲ ਪਹਿਲਾਂ, ਉਹ ਐਸਟੀਮੇਟ ਹੀ ਦਿਖਾ ਦੇਣਗੇ। ਇਹ ਤਾਂ ਗੱਲ ਅੱਜ ਦੀ ਹੋ ਗਈ ਮੈਡਮ, ਕੋਈ ਕੰਮ ਕਰਨ ਦਿੰਦਾ ਜਾਂ ਨਹੀਂ ਕਰਨ ਦਿੰਦਾ। ਪ੍ਰੋਬਲਮ ਆ ਕੇ ਸਾਡੀ ਸਿਰਫ ਇੰਨੀ ਕੁ ਖੜੀ ਹੁੰਦੀ ਆ ਕਿ ਪਿੰਡ ਵਾਲਿਆਂ ਲਈ ਅਸੀਂ ਇੱਕ ਦੂਸਰੇ ਦੇ ਸਿੱਟੀਏ ਕੰਮ ਦਾ ਉੱਥੇ ਦਾ ਉੱਥੇ। ਇਹਨਾਂ ਨੇ ਤਾਂ ਕਹਿਤਾ ਪੈਂਤੀ ਲਾ ਦਿੰਦੇ, ਪੈਂਤੀ ਲਈ ਐਸਟੀਮੇਟ ਕਿੱਦਾਂ ਬਣਨਾ ਜੀ?
ਸੁਣੋ ਮੇਰੀ ਗੱਲ, ਐਸਟੀਮੇਟ ਬਣੇ ਤੁਸੀਂ ਛੱਡ ਦਿਓ, ਮੈਨੂੰ ਪਤਾ ਜਿੱਦਾਂ ਕੰਮ ਹੋਣਾ ਉਦਾਂ ਹੀ ਹੋਣਾ, ਇੱਥੇ ਜਿਹੜੀ ਮਰਜ਼ੀ ਸਫਾਈ ਦੇ।
ਬਸ ਆਹੀ ਆ ਜੀ।
ਦੂਸਰੀ ਗੱਲ ਇਹ ਆ ਕਿ ਕਾਉਂਸਲਰਸ ਨੂੰ ਭਰੋਸੇ 'ਚ ਲੈਣਾ ਕਾਉਂਸਲਰ ਦੇ ਨਾਲ ਡਿਸਕਸ ਕਰਨਾ ਮੇਰਾ ਕੰਮ ਨਹੀਂ ਹੈਗਾ।
ਜੀ, ਬਿਲਕੁਲ ਜੀ।
ਜੇ ਤਾਂ ਜੇ ਤਾਂ ਸਾਰੇ ਇਹਦੇ ਵਾਂਗੂ ਸਹਿਚਾਰ ਦੇ ਨਾਲ ਮੇਰੇ ਨਾਲ ਬੈਠਦੇ ਤਾਂ ਮੈਂ ਉਹਨਾਂ ਨਾਲ ਡਿਸਕਸ ਕਰ ਲਵਾਂ।
ਮੈਡਮ ਤੁਸੀਂ ਸਹਿਮਤ ਹੋ? ਅਸੀਂ ਇਦਾਂ ਕਰਦੇ ਹਾਂ ਜੀ, ਕਿਹੜੇ ਕਾਉਂਸਲਰ ਸਾਡੇ ਨਾਲ ਸਹਿਮਤ ਨੇ ਉਹਨਾਂ ਨਾਲ ਗੱਲ ਕਰਦੇ ਆ, ਮੀਟਿੰਗ ਪ੍ਰਧਾਨ ਜੀ ਕੋ ਪਰਸੋਂ ਇਸ ਪਿੰਡ ਲਈ ਅਲੱਗ ਕਰਦੇ ਆਹ ਕਮਿਟਮੈਂਟ ਕਰਕੇ ਜਾਈਏ।
ਹੁਣ ਕਹਿਣਾ ਜੀ।
ਨਹੀਂ ਜੀ ਨਹੀਂ, ਤੁਸੀਂ ਨਹੀਂ ਕਹਿਣਾ ਪ੍ਰਧਾਨ ਜੀ, ਦੱਸੋ।
ਸੁਣੋ ਮੇਰੀ ਗੱਲ, ਤੁਸੀਂ ਮੈਂ ਆਪਣੇ ਸ਼ਹਿਰ ਬਦਲੇ, ਮੈਂ ਲੋਕਾਂ ਦੇ ਕੰਮ ਬਦਲੇ।
ਸ਼ਹਿਰ ਸਾਡਾ ਵੀ ਉਨਾ ਹੀ ਆ ਜੀ।
ਸੁਣੋ, ਮੈਨੂੰ ਨਹੀਂ ਪਤਾ ਤੁਹਾਡਾ ਹੈਗਾ, ਸੁਣ ਲਓ।
ਸਾਡਾ ਤਾਂ ਜੰਪਾਲ ਇੱਥੇ ਦਾ ਜੀ।
ਇੱਥੇ ਬਹਿਸ ਨਾ ਕਰੋ ਇਸ ਵਿਸ਼ੇ ਤੇ ਮੇਰੇ ਨਾਲ। ਜਿੰਨੀ ਹੱਦ ਤੱਕ ਮੈਂ ਕਰਾਉਣੀ ਸੀ ਮੈਂ ਕਰਾ ਲਈ।
ਅਸੀਂ ਵੀ ਨਾਲ ਹੀ ਕਰਾਉਂਦੇ
ਮੈਂ ਤਾਂ ਹੁਣ ਵੇਟ ਕਰੂੰਗੀ, ਜਿੱਦਾਂ ਮੇਰੇ ਕੋਲ ਕੰਮ ਹੋਊਗਾ ਮੈਂ ਉਦਾਂ ਕਰ ਲਊ। ਮੈਂ ਉਡੀਕ ਕਰੂੰਗੀ, ਜਦੋਂ ਤੁਹਾਡਾ ਜੀ ਕਰਦਾ ਮੀਟਿੰਗ ਕਰੋ, ਜਦੋਂ ਜੀ ਕਰਦਾ ਨਾ ਕਰੋ।
ਬਿਲਕੁਲ।
ਜਿਹੜੇ ਜਿਸ ਕੰਮ ਲਈ ਇਹਨਾਂ ਨੇ ਧਰਨਾ ਲਾਇਆ, ਉਹ ਕੰਮ ਤਾਂ ਹੋਊਗਾ, ਜਿੱਦਾਂ ਮਰਜ਼ੀ ਕਰਵਾਈਏ।
ਬਿਲਕੁਲ।
ਠੀਕ ਹੈ ਜੀ। ਇੱਕ ਤੁਸੀਂ ਮੇਰੇ ਭਰੋਸੇ ਧਰਨਾ ਉਠਾਓ, ਦੁਨੀਆ ਬਹੁਤ ਖਰਾਬ ਹੁੰਦੀ, ਟਰੱਕ ਪਿੱਛੇ ਟਰਾਲੀਆਂ ਗੰਨਿਆਂ ਵਾਲੀਆਂ ਸਭ ਕਾਸੇ। ਘਰ ਨੂੰ ਜਾਓ, ਤੁਹਾਡਾ ਕੰਮ ਸ਼ੁਰੂ ਹੋ ਕੱਲ ਨੂੰ ਨਾ ਹੋਊਗਾ, ਪਰਸੋਂ ਨੂੰ ਹੋ ਜਾਊਗਾ, ਕਿਉਂਕਿ ਕੰਮ ਕਰਨ ਸ਼ੁਰੂ ਕਰਨ ਨੂੰ ਸਮਾਂ ਲੱਗਦਾ।
ਠੀਕ ਹੈ
ਠੀਕ ਹੈ ਜੀ, ਠੀਕ ਹੈ।
ਤੁਸੀਂ ਤੁਸੀਂ ਜਾਓ ਘਰੋਂ।
ਠੀਕ ਹੈ ਜੀ।
ਸਰ, ਅੰਡਰ ਸੈਕਸ਼ਨ
ਕੀ ਕਾਰਨ ਕੀ ਜੀ? ਦੇਖੋ ਤੁਹਾਡੀ ਜਾਂ ਆਪਸ ਵਿੱਚ
ਮੈਂ ਮੈਂ ਤੁਹਾਡੀ ਪ੍ਰੈਸ ਦੇ ਸਾਹਮਣੇ ਕਹਿੰਦੀ ਆ ਕਿ ਇਸ ਗੱਲ ਨੂੰ ਹਫਤਾ ਹੋ ਗਿਆ ਹੋਊਗਾ, ਇਸ ਗੱਲ ਨੂੰ ਸ਼ਾਇਦ ਦਸ ਦਿਨ ਹੋ ਗਏ ਹੋਣਗੇ। ਰਹਿਮਾਨਪੁਰਾ ਮਹੱਲੋ ਤੋਂ ਮੇਰੇ ਕੋਲ ਸੱਤਰ ਬੰਦੇ ਇਕੱਠੇ ਹੋ ਕੇ ਆਏ। ਸੱਤਰ ਬੰਦੇ, ਉਹ ਗਲੀਆਂ ਜਿਨ੍ਹਾਂ ਦੀਆਂ ਰੁਕੀਆਂ ਹੋਈਆਂ, ਜਿਨ੍ਹਾਂ ਦੇ ਕੰਮ ਰੁਕੇ ਪਏ ਆ, ਕਿ ਜੀ ਮੈਂ ਹੁਣ ਕੀ ਕਰਾਂ ਜਦੋਂ ਕੰਮ ਕੋਈ ਹਾਊਸ ਦੇ ਵਿੱਚ ਪਾਸ ਨਹੀਂ ਹੁੰਦਾ। ਮੈਂ ਤਾਂ ਵੇਟ ਹੀ ਕਰੂੰਗੀ ਨਾ।
ਲੋਕੀ ਕਿੱਥੇ ਜਾਣ ਜੀ? ਉਹਨਾਂ ਨੇ ਇਹਨਾਂ ਨੂੰ ਵੀ ਵੋਟਾਂ ਪਾ ਕੇ ਚੁਣਿਆ, ਤੁਹਾਨੂੰ ਵੀ ਵੋਟਾਂ ਪਾ ਕੇ ਚੁਣਿਆ।
ਫਿਰ ਲੋਕ ਇਹਨਾਂ ਦੇ ਘਰਾਂ ਮੂਹਰੇ ਧਰਨੇ ਲਾਉਣ, ਇਹੀ ਹੋ ਸਕਦਾ। ਮੈਂ ਕੀ ਕਰ ਸਕਦੀ ਹੁਣ ਇਸ ਤੋਂ ਜ਼ਿਆਦਾ?
ਐਮਸੀ ਸਾਹਿਬ ਕਹਿੰਦੇ ਆ ਕਿ ਮੈਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਠੀਕ ਹੈ, ਨਾ ਪਤਾ ਹੋਵੇ ਉਹਨਾਂ ਨੂੰ, ਉਂਝ ਉਹ ਕਰਦੇ ਕੀ ਆ ਫਿਰ? ਕੱਲ੍ਹ ਐਮਸੀ ਆ ਉਹ।
ਇੱਕ ਹੋਰ ਜੀ,
ਜੇ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ, ਜੇ ਉਹਨਾਂ ਨੂੰ ਆਪਣੇ ਲੋਕਾਂ ਦਾ ਨਹੀਂ ਪਤਾ ਕਿ ਉਹ ਕਿੱਦਾਂ ਲੰਘਦੇ, ਕਿੱਦਾਂ ਤੁਰਦੇ, ਕਿੱਦਾਂ ਆਉਂਦੇ, ਕਿੱਦਾਂ ਜਾਂਦੇ, ਫਿਰ ਉਹਨਾਂ ਨੂੰ ਕਾਹਦਾ ਪਤਾ? ਐਮਸੀ ਸਿਰਫ ਕਲਗੀਆਂ ਲਾਉਣ ਲਈ ਹੁੰਦੇ ਆ? ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਕੰਮ ਮੇਰੇ ਕੋਲ ਆਉਣ ਹੀ ਕਿ- ਮੈਂ ਹੀ ਕਹਿੰਦੀ ਵਿਧਾਇਕ ਦਾ ਕੰਮ ਹੈ, ਮੇਰੇ ਕੋਲ ਕੰਮ ਕਿਉਂ ਆਉਣ? ਇਹਨਾਂ ਕੋਲ ਕਿਉਂ ਨਹੀਂ ਜਾਂਦੇ? ਇਹ ਕਿਉਂ ਨਹੀਂ ਕਰਵਾਉਂਦੇ ਕੰਮ?
ਇਹ ਆਪਸੀ ਤਾਲਮੇਲ ਦੀ ਕਮੀ ਕਰਨੀ ਸਭ ਲੋਕੀ।
ਇਹਨਾਂ ਦੀ ਆਪਸੀ ਵਿੱਚ ਇਹ ਸਾਜ਼ਿਸ਼ ਕਰਦੇ ਆ ਸਾਰੇ। ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਉਦੋਂ ਮੀਟਿੰਗ ਜਿਹੜੀ ਕੈਂਸਲ ਕੀਤੀ। ਜੇ ਕੋਈ ਡਿਸਕਸ਼ਨ ਕਰਨੀ ਸੀ, ਮੰਨ ਲਓ ਕਿ ਆਈਟਮ ਟੇਬਲ ਤੇ ਰੱਖੀ ਆ, ਟੇਬਲ ਤੇ ਰੱਖੀ ਹੋਈ ਆਈਟਮ ਨੂੰ ਘੰਟਾ ਦੋ ਘੰਟੇ ਮੇਰੇ ਕੋਲ ਜਿੰਨਾ ਮਰਜ਼ੀ ਲੈ ਲੈਂਦੇ, ਬੈਠ ਕੇ ਪਹਿਲਾਂ ਡਿਸਕਸ ਕਰ ਲੈਂਦੇ, ਫਿਰ ਉਹਨੂੰ ਹਾਊਸ 'ਚ ਪਾਸ ਕਰ ਲੈਂਦੇ। ਕੋਈ ਤਰੀਕਾ ਹੁੰਦਾ? ਬਦਤਮੀਜ਼ੀ ਕੀਤੀ ਇਹਨਾਂ ਨੇ ਸਾਰਿਆਂ ਨੇ ਕਿ ਲਿਖ ਕੇ ਉੱਥੇ ਛੱਡ ਕੇ ਤੇ ਹਾਊਸ 'ਚੋਂ ਬਾਈਕਾਟ ਕਰ ਗਏ।
ਇੱਕ ਹੋਰ, ਤੁਸੀਂ ਉਧਰ ਉਦਘਾਟਨ ਕਰਕੇ ਗਏ, ਲੋਕਾਂ ਨੂੰ ਰੇਹੜੀਆਂ ਦੇ ਕੇ ਗਏ, ਅੱਜ ਵੀ ਉੱਥੇ ਹੀ ਖੜੀਆਂ, ਕਿਸੇ ਨੂੰ ਵੀ ਇੱਕ ਵੀ ਰੇਹੜੀ ਦੁਬਾਰਾ ਨਹੀਂ ਮਿਲੀ।
ਈਓ ਸਾਹਿਬ।
ਹਾਂਜੀ ਹਾਂਜੀ।
ਇਧਰੋਂ ਕਿਉਂ ਨਹੀਂ ਦਿੱਤੀਆਂ ਰੇਹੜੀਆਂ? ਸਵੇਰ ਨੂੰ ਜਿਹੜੀ ਰੇਹੜੀਆਂ ਡਿਸਟ੍ਰੀਬਿਊਟ ਨਾ ਹੋਈਆਂ ਤੇ ਮੈਂ ਤੁਹਾਡੇ ਖਿਲਾਫ ਸ਼ਿਕਾਇਤ ਕਰੂੰਗੀ।
ਠੀਕ ਹੈ।
ਉੱਥੇ ਹੀ ਖੜੀਆਂ ਜੀ, ਉੱਥੇ ਉਹ ਗਲਣ ਡਈਆਂ ਖੜੀਆਂ।
ਨਹੀਂ ਨਹੀਂ, ਸਵੇਰ
ਉਹ ਮੁੜ ਕੇ ਖਰਾਬ ਹੋ ਜਾਣਗੀਆਂ, ਫਾਇਦਾ ਕੀ ਉਹਦਾ?
ਕਿਉਂਕਿ ਉਹ ਕਹਿੰਦੇ ਐਮਐਲਏ ਸਾਹਿਬ ਉਦਘਾਟਨ ਕਰਕੇ, ਉਦਘਾਟਨ ਦੁਬਾਰਾ ਅਸੀਂ ਕਰਨਾ। ਇਹਨਾਂ ਕੋਲ ਦਵਾ ਦੇਣੀ।
ਇਹਨਾਂ ਕੋ ਕਰਵਾ ਦਿਓ।
ਇਹਨਾਂ ਕੋਲ ਦਵਾ ਦੇਣੀਆਂ ਸੀ ਜੀ, ਲੋਕਾਂ ਨੂੰ ਰੇਹੜੀਆਂ ਤਾਂ ਮਿਲਣ ਜੀ।
ਪ੍ਰਧਾਨ।
ਪੁੱਛੋ ਰੇਹੜੀਆਂ ਕਿਉਂ?
ਪਤਾ ਨਹੀਂ, ਤੁਹਾਡੇ ਕੋਲ ਹੀ।
ਚਲੋ ਠੀਕ ਹੈ।
ਚਲੇ ਗਏ।
ਸਵੇਰੇ ਦਿਓ, ਦਿਓ ਸਵੇਰ ਨੂੰ ਰੇਹੜੀਆਂ ਦਿਓ। ਜੇ ਪ੍ਰਧਾਨ ਨੇ ਆਪਣੇ ਨਾਂ ਤੇ ਦੇਣੀਆਂ, ਆਪਣੇ ਤੇ ਦਵਾ ਦਿਓ। ਕੰਮ ਤੇ ਕਰ ਲਓ, ਮਿਹਨਤ ਕਰਦੀ ਤੁਹਾਡੇ ਮੂਹਰੇ ਕੋਈ। ਠੀਕ ਹੈ, ਲਾ ਦਿਓ ਸਵੇਰੇ, ਫੇਰ ਕਰ ਦਿਓ ਜੋ ਕਰਨਾ ਉੱਥੇ।
ਆਪਣਾ ਈਓ ਸਾਹਿਬ।